ਕਹਿੰਦੇ ਨੇ ਕਿ ਹਰ ਕੌਮ ਦੇ ਇਤਿਹਾਸ ਵਿੱਚ ਕੁਝ ਇੱਦਾਂ ਦੇ ਯੋਧੇ ਪੈਦਾ ਹੁੰਦੇ ਨੇ ਜਿਨ੍ਹਾਂ ਦਾ ਨਾਮ ਇਕੱਲਾ ਕਿਤਾਬਾਂ ਵਿੱਚ ਨਹੀਂ ਬਲਕਿ ਲੋਕਾਂ ਦੇ ਦਿਲਾਂ ਵਿੱਚ ਲਿਖਿਆ ਜਾਂਦਾ ਵਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਜੇਵੀਰ ਸਿੰਘ ਤੇ ਅੱਜ ਮੈਂ ਤੁਹਾਡੇ ਲਈ ਇੱਕ ਐਸੇ ਯੋਧੇ ਦੀ ਕਹਾਣੀ ਲੈ ਕੇ ਆਇਆ ਜਿਸ ਦਾ ਨਾਮ ਸੁਣ ਕੇ ਲੋਕ ਅਫਗਾਨਿਸਤਾਨ ਤੱਕ ਵੀ ਡਰ ਜਾਂਦੇ ਸੀ। ਵੈਸੇ ਤਾਂ ਪੰਜਾਬ ਦੇ ਧਰਤੀ ਨੇ ਲੱਖਾਂ ਹੀ ਯੋਧਿਆਂ ਨੂੰ ਜਨਮ ਦਿੱਤਾ, ਪਰ ਇਹ ਇੱਕ ਵੱਖਰੇ ਯੋਧੇ ਦੀ ਕਹਾਣੀ ਹੈ ਜਿਹੜਾ ਜੰਮਿਆ ਹੀ ਲੜਨ ਵਾਸਤੇ, ਜਿਹੜਾ ਜੰਮਿਆ ਹੀ ਜੰਗਾਂ ਵਾਸਤੇ ਸੀ। ਜੀ ਹਾਂ, ਅੱਜ ਆਪਾਂ ਇੱਕ ਗੱਲ ਕਰਨ ਜਾ ਰਹੇ ਹਾਂ ਹਰੀ ਸਿੰਘ ਨਲੂਏ ਦੀ। ਹਰੀ ਸਿੰਘ ਨਲੂਆ ਦਾ ਖੌਫ ਇੰਨਾ ਜ਼ਿਆਦਾ ਸੀ ਕਿ ਅਫਗਾਨਿਸਤਾਨ ਅਫਗਾਨਿਸਤਾਨ ਵਿੱਚ ਜਦੋਂ ਕੋਈ ਬੱਚਾ ਰੋਂਦਾ ਸੀ ਤਾਂ ਮਾਵਾਂ ਨੂੰ ਉਹਨਾਂ ਨੂੰ ਇਹ ਕਹਿ ਕੇ ਚੁੱਪ ਕਰਾਉਂਦੀਆਂ ਸੀ, ਚੁੱਪ ਕਰ ਜਾ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ, ਅਤੇ ਬੱਚੇ ਸੱਚੀ ਚੁੱਪ ਹੋ ਜਾਂਦੇ ਸੀ। ਸੋ ਦੋਸਤੋ, ਚਲੋ ਬਿਨਾਂ ਦੇਰ ਕੀਤੇ ਸ਼ੁਰੂ ਕਰਦੇ ਹਾਂ। ਸਫ਼ਰ ਸ਼ੁਰੂ ਹੁੰਦਾ ਹੈ ਜੀ ਉਨੱਤੀ ਅਪ੍ਰੈਲ ਸਤਾਰਾਂ ਸੌ ਇਕਾਨਵੇਂ ਈਸਵੀ ਤੋਂ, ਪਿੰਡ ਗੁਜਰਾਂਵਾਲਾ ਜੋ ਅੱਜ ਪਾਕਿਸਤਾਨ ਵਿੱਚ ਆ। ਇੱਕ ਸਿੱਖ ਖੱਤਰੀ ਪਰਿਵਾਰ ਵਿੱਚ ਇੱਕ ਪੁੱਤ ਜਨਮ ਲੈਂਦਾ ਵਾ ਜਿਸ ਦਾ ਨਾਮ ਰੱਖਿਆ ਜਾਂਦਾ ਜੀ ਹਰੀ ਸਿੰਘ। ਪਹਿਲਾਂ ਉਹ ਨਲੂਆ ਨਹੀਂ ਸੀ, ਉਹਦੇ ਨਾਮ ਪਿੱਛੇ ਨਲੂਆ ਨਹੀਂ ਲੱਗਦਾ ਸੀ, ਪਹਿਲਾਂ ਉਹਨੂੰ ਹਰੀ ਸਿੰਘ ਹੀ ਕਹਿ ਕੇ ਬੁਲਾਉਂਦੇ ਸੀ ਸਾਰੇ। ਹਰੀ ਸਿੰਘ ਦੇ ਪਿਤਾ ਦਾ ਨਾਮ ਹੁੰਦਾ ਜੀ ਸਰਦਾਰ ਗੁਰਦਿਆਲ ਸਿੰਘ ਅਤੇ ਮਾਤਾ ਦਾ ਨਾਮ ਹੁੰਦਾ ਜੀ ਸਰਦਾਰਨੀ ਧਰਮ ਕੌਰ। ਪਰਿਵਾਰ ਸ਼ੁਰੂ ਤੋਂ ਬਹੁਤ ਸਧਾਰਨ ਅਤੇ ਰੱਬ 'ਚ ਯਕੀਨ ਰੱਖਣ ਵਾਲਾ ਹੁੰਦਾ। ਪੁੱਤਰ ਦੇ ਜਨਮ ਤੋਂ ਬਾਅਦ ਸਾਰੇ ਬਹੁਤ ਖੁਸ਼ ਹੁੰਦੇ ਨੇ, ਪਰ ਇਹ ਖੁਸ਼ੀਆਂ ਬਹੁਤੀ ਦੇਰ ਨਹੀਂ ਟਿਕਦੀਆਂ, ਕਿਉਂਕਿ ਸਤਾਰਾਂ ਸੌ ਅਠਾਨਵੇਂ ਈਸਵੀ ਜਦੋਂ ਹਰੀ ਸਿੰਘ ਸੱਤ ਸਾਲ ਦਾ ਹੁੰਦਾ, ਉਸਦੇ ਪਿਤਾ ਇੱਕ ਅਫਗਾਨਾਂ ਨਾਲ ਲੜਾਈ ਹੁੰਦੀ ਆ, ਅਫਗਾਨੀ ਸੈਨਾ ਨਾਲ, ਉਹਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਹੁਣ ਘਰ 'ਤੇ ਪਿਓ ਦਾ ਸਾਇਆ ਉੱਠ ਗਿਆ, ਮਾਂ ਵਿਚਾਰੀ ਇਕੱਲੀ ਘਰੇ ਅਤੇ ਬੇਟਾ ਵੀ ਉਹਨਾਂ ਦਾ ਛੋਟਾ ਸੱਤ ਅੱਠ ਸਾਲ ਦਾ, ਅਤੇ ਘਰ ਦੇ ਜ਼ਿੰਮੇਵਾਰੀਆਂ ਵੀ ਪੈ ਗਈਆਂ ਸਾਰੀਆਂ। ਅਤੇ ਪਰ ਮਾਂ ਦੀ ਹਿੰਮਤ ਅਤੇ ਦਲੇਰੀ ਸਮੇਂ ਦੇ ਨਾਲ ਵੱਧਦੀ ਗਈ, ਉਹ ਘਟੀ ਨਹੀਂ। ਦਿਨ ਲੰਘਦੇ ਗਏ ਅਤੇ ਹਰੀ ਸਿੰਘ ਦੀ ਮਾਂ ਨੇ ਹਰੀ ਸਿੰਘ ਨੂੰ ਇਹੀ ਕਹਿਣਾ ਕਿ ਪੁੱਤ, ਤੂੰ ਹੀ ਆਪਣੇ ਪਿਓ ਦਾ ਨਾਮ ਰੌਸ਼ਨ ਕਰਨਾ, ਤੂੰ ਹੀ ਉਹਨਾਂ ਦਾ ਨਾਮ ਸਿਖਰਾਂ 'ਤੇ ਲੈ ਕੇ ਜਾਣਾ। ਅਤੇ ਹਰੀ ਸਿੰਘ ਅੱਗੋਂ ਕਹਿੰਦੇ ਹੁੰਦੇ ਸੀ ਕਿ ਜਿੰਨੀ ਉੱਚੀ ਚੀਲਾਂ ਜਾਂ ਬਾਜ ਉੱਡਦੇ, ਉਸ ਤੋਂ ਵੀ ਉੱਚੇ ਉੱਚਾ ਮੈਂ ਆਪਣੇ ਪਿਓ ਦਾ ਨਾਮ ਲੈ ਕੇ ਜਾਊਂਗਾ। ਕਰੀਬ ਫਿਰ ਸਮਾਂ ਆਉਂਦਾ ਜੀ ਕਰੀਬ ਅਠਾਰਾਂ ਸੌ ਇੱਕ ਲਗਭਗ, ਜਦੋਂ ਦਸ ਸਾਲ ਦਾ ਹੁੰਦਾ ਹਰੀ ਸਿੰਘ, ਉਮਰ ਵਿੱਚ ਹਰੀ ਸਿੰਘ ਦਸ ਸਾਲ ਦਾ ਹੁੰਦਾ ਅਤੇ ਦਸ ਸਾਲ ਦੀ ਉਮਰ ਵਿੱਚ ਉਹ ਅੰਮ੍ਰਿਤ ਸੰਚਾਰ ਦੀ ਦਾਤ ਲੈ ਲੈਂਦੇ ਆ ਅਤੇ ਖਾਲਸਾ ਪੰਥ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੋ ਜਾਂਦੇ ਆ। ਉਹਨਾਂ ਦੀ ਇੱਕ ਪੱਕੀ ਰੂਟੀਨ ਬਣ ਜਾਂਦੀ ਆ, ਸਵੇਰੇ ਅਖਾੜੇ ਵਿੱਚ ਜਾਣਾ, ਦੁਪਹਿਰੇ ਘੋੜਸਵਾਰੀ ਕਰਨੀ ਅਤੇ ਸ਼ਾਮ ਨੂੰ ਉਹਨਾਂ ਨੇ ਤਲਵਾਰਬਾਜ਼ੀ ਜਾਂ ਤੀਰਬਾਜ਼ੀ ਕਰਨੀ। ਬਚਪਨ ਦੇ ਲੋਕ ਉਹਨਾਂ ਨੂੰ ਕਹਿਣ ਕਹਿੰਦੇ ਸੀ ਕਿ ਇਹ ਬੱਚਾ ਕੋਈ ਆਮ ਬੱਚਾ ਨਹੀਂ ਆ, ਇਹ ਬੱਚਾ ਕੋਈ ਸਧਾਰਨ ਬੱਚਾ ਨਹੀਂ ਆ, ਇਹ ਕੁਝ ਵੱਖਰਾ ਕਰਨ ਲਈ ਪੈਦਾ ਹੋਇਆ ਵਾ, ਇਹ ਸਿਰਫ ਲੜਨ ਲਈ ਪੈਦਾ ਹੋਇਆ, ਜੰਗਾਂ ਲਈ ਪੈਦਾ ਹੋਇਆ ਵਾ।
ਫਿਰ ਟਾਈਮ ਆਉਂਦਾ ਜੀ ਅਠਾਰਾਂ ਸੌ ਚਾਰ ਤੋਂ ਅਠਾਰਾਂ ਸੌ ਪੰਜ ਈਸਵੀ ਦਾ। ਉਹ ਟਾਈਮ ਹੈਗਾ ਸੀਗਾ ਮਹਾਰਾਜਾ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਦਾ, ਸਭ ਨੂੰ ਪਤਾ ਜਿਨ੍ਹਾਂ ਬਾਰੇ, ਉਸ ਬਾਰੇ ਮੈਂ ਇੱਕ ਵੱਖਰੀ ਵੀਡੀਓ ਬਣਾਉਂਗਾ। ਇਹ ਸਿਰਫ ਆਪਾਂ ਹਰੀ ਸਿੰਘ ਨਲੂਆ ਬਾਰੇ ਗੱਲ ਕਰਾਂਗੇ। ਅਠਾਰਾਂ ਸੌ ਚਾਰ ਤੋਂ ਅਠਾਰਾਂ ਸੌ ਪੰਜ ਈਸਵੀ ਦਾ ਟਾਈਮ ਹੈ ਜੀ। ਜਿਹੜਾ ਵੀ ਜਵਾਨ ਉਦੋਂ ਤਲਵਾਰਬਾਜ਼ੀ ਜਾਂ ਘੋੜਸਵਾਰੀ ਸੋਹਣੀ ਕਰਦਾ ਹੁੰਦਾ ਸੀ ਜਾਂ ਉਸ ਵਿੱਚ ਪੂਰਾ ਸੰਪੰਨ ਹੁੰਦਾ ਸੀ, ਉਹਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਾਹਮਣੇ ਲਿਆਂਦਾ ਜਾਂਦਾ ਸੀਗਾ। ਇਹ ਜਵਾਨ ਆਪਣੀ ਫੌਜ ਦੇ ਵਿੱਚ ਆਪਣਾ ਫੌਜ ਦਾ ਨਾਮ ਰੌਸ਼ਨ ਕਰ ਸਕਦਾ ਵਾ, ਕਿਉਂਕਿ ਉਦੋਂ ਮਾ ਸਿੱਖ ਰਾਜ ਸਭ ਤੋਂ ਵੱਡਾ ਰਾਜ ਸੀ। ਉਹਨਾਂ ਟਾਈਮਾਂ ਵਿੱਚ ਪੂਰਾ ਪੀਕ 'ਤੇ ਸੀ ਆਪਣਾ ਰਾਜ। ਕਹਿੰਦੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਖਬਰ ਪਹੁੰਚਦੀ ਹੈ, ਕਹਿੰਦੇ ਨੇ ਕਿ ਗੁੱਜਰਾਂਵਾਲੇ ਤੋਂ ਇੱਕ ਮੁੰਡਾ ਹੈ ਜੀ, ਜਿਹੜਾ ਬਹੁਤ ਹੀ ਸੋਹਣੀ ਘੋੜਸਵਾਰੀ ਅਤੇ ਤਲਵਾਰਬਾਜ਼ੀ ਕਰਦਾ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਨੇ ਕਿ ਬੁਲਾਓ ਉਸ ਨੂੰ, ਅਸੀਂ ਵੀ ਦੇਖਦੇ ਹਾਂ ਉਸਦੇ ਕਰਤੱਵ ਕਿ ਕੀ ਕੀ ਕਰਦਾ ਹੈ, ਕੀ ਕੀ ਕਰ ਸਕਦਾ ਹੈ। ਚਲੋ ਜੀ, ਟਾਈਮ ਫਿਕਸ ਹੁੰਦਾ ਹੈ ਇੱਕ ਦਿਨ ਦਾ, ਉਹ ਦਿਨ ਵੀ ਆਉਂਦਾ ਹੈ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਨੇ ਕਿ ਸੋਰੀ ਹਰੀ ਸਿੰਘ ਨਲੂਆ ਦਰਬਾਰ ਵਿੱਚ ਆਉਂਦੇ ਨੇ ਅਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਕਹਿੰਦੇ ਨੇ ਕਿ ਦਿਖਾ ਕੀ ਕੀ ਕਰਕੇ ਦਿਖਾ ਸਕਦਾ ਤੂੰ। ਉਹ ਹਰੀ ਸਿੰਘ ਨਲੂਆ ਘੋੜੇ 'ਤੇ ਸਵਾਰ ਹੁੰਦਾ ਅਤੇ ਤੀਰਾਂ ਨਾਲ ਲਮਕਦੇ ਘੜੇ, ਨਾਰੀਅਲ ਅਤੇ ਮਿੱਟੀ ਦੇ ਭਾਂਡੇ ਸਾਰੇ ਤੋੜ ਦਿੰਦਾ। ਦਰਬਾਰ ਵਿੱਚ ਸਾਰੇ ਖੜ੍ਹੇ ਹੋ ਕੇ ਤਾੜੀਆਂ ਮਾਰਨ ਲੱਗ ਪੈਂਦੇ ਅਤੇ ਮਹਾਰਾਜਾ ਰਣਜੀਤ ਸਿੰਘ ਮੁਸਕਰਾ ਕੇ ਕਹਿੰਦੇ, ਅੱਜ ਤੋਂ ਤੂੰ ਸਾਡੀ ਫੌਜ ਦਾ ਸਿਤਾਰਾ ਹੈ, ਅੱਜ ਤੋਂ ਤੂੰ ਸਾਡੀ ਫੌਜ ਵਿੱਚ, ਅੱਜ ਤੋਂ ਤੂੰ ਸਾਡੀ ਫੌਜ ਲਈ ਕੰਮ ਕਰੇਂਗਾ, ਅੱਜ ਤੋਂ ਤੂੰ ਸਾਡੀ ਫੌਜ ਦਾ ਨਾਮ ਚਮਕਾਏਂਗਾ। ਕਿਉਂਕਿ ਜਿਹੜੇ ਤਰੀਕੇ ਉਹਨਾਂ ਨੇ ਘੋੜੇ 'ਤੇ ਸਵਾਰ ਹੋ ਕੇ ਉਸ ਟਾਈਮ ਵਿੱਚ ਤੀਰਅੰਦਾਜ਼ੀ ਵਿਖਾਈ ਜਾਂ ਤਲਵਾਰਬਾਜ਼ੀ ਦਿਖਾਈ, ਉਹ ਉਸ ਟਾਈਮ ਵਿੱਚ ਕਿਸੇ ਵੀ ਉਸ ਉਮਰ ਦੇ ਬੱਚੇ ਲਈ ਪੋਸੀਬਲ ਨਹੀਂ ਸੀ। ਅਤੇ ਚਲੋ ਜੀ, ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ ਵਿੱਚ ਸ਼ਾਮਿਲ ਹੋ ਜਾਂਦੇ ਨੇ। ਹਰੀ ਸਿੰਘ ਦੀ ਹਰੀ ਸਿੰਘ ਨੂੰ ਫੌਜ ਵਿੱਚ ਇੱਕ ਉੱਚਾ ਦਰਜਾ ਦਿੱਤਾ ਜਾਂਦਾ, ਇਕੱਲਾ ਸਿਪਾਹੀ ਨਹੀਂ, ਉਹਨਾਂ ਨੂੰ ਜਗੀਰ ਵੀ ਮਿਲਦੀ ਹੈ। ਜਗੀਰ ਉਹਨਾਂ ਟਾਈਮਾਂ ਵਿੱਚ ਦਿੱ ਕਹਿੰਦੇ ਸੀਗੇ ਕਿਸੇ ਨੂੰ ਕੋਈ ਜਗ੍ਹਾ ਦੇ ਦੇਣੀ ਜਾਂ ਕਿਸੇ ਨੂੰ ਕੋਈ ਹੋਰ ਮਤਲਬ ਵੀ ਕਹਿ ਲਓ ਹਾਂ ਵਾਹੀਯੋਗ ਜ਼ਮੀਨ ਦੇ ਦੇਣੀ ਜਾਂ ਕੁਝ ਹੋਰ ਇਨਕਮ ਦੇ ਸੋਰਸਿਸ ਦੇ ਦੇਣੇ, ਉਹਨਾਂ ਟਾਈਮਾਂ ਵਿੱਚ ਉਹਨੂੰ ਜਗੀਰ ਕਹਿੰਦੇ ਸੀ। ਜਗੀਰ ਵੀ ਮਿਲਦੀ ਅਤੇ ਹੋਰ ਮਾਣ ਸਨਮਾਨ ਵੀ ਉਹਨਾਂ ਨੂੰ ਮਿਲਦਾ। ਸਭ ਤੋਂ ਵੱਡੀ ਗੱਲ, ਉਹਨਾਂ ਦਾ ਪੂਰੇ ਉੱਥੇ ਖਾਲਸਾ ਰਾਜ ਵਿੱਚ ਨਾਮ ਬਣ ਜਾਂਦਾ ਕਿ ਇੱਕ ਇਹ ਬੱਚਾ ਵਾ ਜੋ ਇਹ ਕਰਤੱਵ ਕਰਕੇ ਦਿਖਾਉਂਦਾ, ਜੋ ਜਿਸ ਨਾਲ ਦੀ ਕੋਈ ਵੀ ਨਾ ਕੋਈ ਘੋੜ ਸਵਾਰੀ ਕਰ ਸਕਦਾ, ਨਾ ਕੋਈ ਤਲਵਾਰਬਾਜ਼ੀ, ਨਾ ਕੋਈ ਤੀਰਅੰਦਾਜ਼ੀ। ਇਹ ਉਹਨਾਂ ਦੇ ਹੱਥ ਵਿੱਚ ਕਲਾ ਸੀ। ਫਿਰ ਆਉਂਦੀ ਹੈ ਜੀ ਸਭ ਤੋਂ ਪਹਿਲੀ ਜੰਗ, ਕਸੂਰ ਦੀ ਜੰਗ, ਜਿੱਥੋਂ ਹਰੀ ਸਿੰਘ ਦਾ ਹਰੀ ਸਿੰਘ ਸਭ ਤੋਂ ਅੱਗੇ ਹੋ ਕੇ ਲੜਦਾ। ਇਹ ਹੁੰਦੀ ਹੈ ਜੀ ਕਸੂਰ ਦੀ ਜੰਗ, ਜਿਹੜੀ ਸਭ ਤੋਂ ਪਹਿਲਾਂ ਹਰੀ ਸਿੰਘ ਨਲੂਆ ਲੜਦੇ ਨੇ। ਉਹ ਜੰਗ ਹੁੰਦੀ ਹੈ ਜੀ ਅਠਾਰਾਂ ਸੌ ਸੱਤ ਈਸਵੀ ਵਿੱਚ। ਸਭ ਤੋਂ ਪਹਿਲਾਂ ਕਸੂਰ ਕੀ ਸੀ, ਆਪਾਂ ਸਮਝਦੇ ਹਾਂ ਕਸੂਰ ਕੀ, ਕਸੂਰ ਦੀ ਜੰਗ ਦਾ ਨਾਮ, ਉਸ ਵਿੱਚ ਕਸੂਰ ਕੀ।
ਕਸੂਰ ਹੁੰਦਾ ਹੈ ਜੀ ਲਾਹੌਰ ਦੇ ਨੇੜੇ ਇੱਕ ਮਜ਼ਬੂਤ ਕਿਲ੍ਹਾ ਹੁੰਦਾ ਵਾ, ਜਿੱਥੋਂ ਦਾ ਹਾਕਮ ਹਮੇਸ਼ਾ ਹੀ ਸਿੱਖ ਰਾਜ ਲਈ ਇੱਕ ਮੁਸੀਬਤ ਬਣਿਆ ਰਹਿੰਦਾ ਹੁੰਦਾ ਵਾ। ਉਹ ਹਮੇਸ਼ਾ ਹੀ ਸਿੱਖ ਰਾਜ 'ਤੇ ਛੋਟੇ ਛੋਟੇ ਹਮਲੇ ਕਰਦਾ ਰਹਿੰਦਾ ਹੁੰਦਾ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਫੈਸਲਾ ਕੀਤਾ ਕਿ ਇਸ ਨੂੰ ਸਿੱਖ ਰਾਜ ਵਿੱਚ ਹੀ ਮਿਲਾ ਲਿਆ ਜਾਵੇ। ਚਲੋ ਜੀ, ਜੰਗ ਦੀ ਤਿਆਰੀ ਹੁੰਦੀ ਆ। ਇਹ ਇਸ ਜੰਗ ਦੀ ਕਮਾਨ ਹੁੰਦੀ ਆ ਦੀਵਾਨ ਟੋ ਸੋਰੀ ਦੀਵਾਨ ਮੋਹਕਮ ਚੰਦ ਦੇ ਹੱਥ। ਪਰ ਇਸ ਵਾਰ ਜੰਗ ਵਿੱਚ ਸਭ ਤੋਂ ਅੱਗੇ ਹੋ ਕੇ ਇੱਕ ਨਵ ਲੜਨ ਵਾਲਾ ਇੱਕ ਨਵਾਂ ਚਿਹਰਾ ਸੀ, ਜੋ ਸੀ ਸਰਦਾਰ ਹਰੀ ਸਿੰਘ। ਕਿਲ੍ਹੇ ਦੀਆਂ ਦੀਵਾਰਾਂ ਬਹੁਤ ਹੀ ਉੱਚੀਆਂ ਅਤੇ ਮਜ਼ਬੂਤ ਸੀ। ਉਹ ਕਿਲ੍ਹਾ ਇਸੇ ਲਈ ਮਸ਼ਹੂਰ ਸੀ ਕਿ ਉਹ ਕਿਲ੍ਹੇ ਦੀਆਂ ਦੀਵਾਰਾਂ ਬਹੁਤ ਹੀ ਉੱਚੀਆਂ ਅਤੇ ਬਹੁਤ ਹੀ ਮਜ਼ਬੂਤ ਸੀ। ਅਤੇ ਪਰ ਹਰੀ ਸਿੰਘ ਦਾ ਜੋਸ਼, ਕਿਉਂਕਿ ਉਹਦੀ ਪਹਿਲੀ ਜੰਗ ਸੀ ਇੱਕ ਤੇ ਇੱਕ ਤੇ ਵੈਸੇ ਹੀ ਉਹ ਪੂਰੀ ਭਰ ਜਵਾਨੀ ਵਿੱਚ ਸੀ। ਆਪਾਂ ਆਪ ਜਵਾਨੀ ਵਿੱਚ ਹੋਈਏ, ਆਪਾਂ ਆਪਣਾ ਖੂਨ ਕਿੰਨਾ ਗਰਮ ਹੁੰਦਾ, ਅਤੇ ਉਸ ਟਾਈਮ 'ਤੇ ਫਿਰ ਖੁਰਾਕਾਂ ਹੀ ਹੋਰ ਸੀ। ਹਰੀ ਸਿੰਘ ਦਾ ਜੋਸ਼ ਕਿਲ੍ਹੇ ਦੀਆਂ ਦੀਵਾਰਾਂ ਤੇ ਦੀਵਾਰਾਂ ਤੋਂ ਵੀ ਉੱਚਾ ਅਤੇ ਮਜ਼ਬੂਤ ਸੀ। ਹਰੀ ਸਿੰਘ ਫੌਜ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੰਦਾ ਹੈ। ਇੱਕ ਟੁਕੜੀ ਕਿਲ੍ਹੇ ਦੇ ਸਾਹਮਣੇ ਅਟੈਕ ਕਰਦੀ ਹੈ, ਇੱਕ ਟੁਕੜੀ ਜਿਹੜੀ ਉਹ ਕਿਲ੍ਹੇ ਦੀ ਬੈਕ ਸਾਈਡ ਤੋਂ ਅਟੈਕ ਕਰਦੀ ਹੈ। ਜਿਹੜੀ ਟੁਕੜੀ ਕਿਲ੍ਹੇ ਦੀ ਫਰੰਟ ਸਾਈਡ ਤੋਂ ਅਟੈਕ ਕਰਦੀ ਆ, ਉਹ ਸਿਰ ਉਹ ਸਿਰਫ ਉਹਨਾਂ ਦਾ ਧਿਆਨ ਭਟਕਾਉਂਦੀ ਆ, ਅਤੇ ਜਿਹੜੀ ਟੁਕੜੀ ਨੇ ਬੈਕ ਸਾਈਡ ਤੋਂ ਆ ਕੇ ਵਾਰ ਕਰਨਾ ਹੁੰਦਾ ਵਾ, ਉਹ ਕਿਲ੍ਹੇ ਦੀਆਂ ਕਿਉਂਕਿ ਕੰਧਾਂ ਬਹੁਤ ਮਜ਼ਬੂਤ ਹੁੰਦੀਆਂ ਉਦੋਂ। ਉਹਨਾਂ ਟਾਈਮਾਂ ਵਿੱਚ ਹੁੰਦਾ ਸੀ ਕਿ ਜਿੰਨਾ ਚਿਰ ਕਿਲ੍ਹੇ ਦੀਆਂ ਕੰਧਾਂ ਨਹੀਂ ਨਾ ਟੁੱਟਦੀਆਂ ਕਿਸੇ ਵੀ ਕਿਲ੍ਹੇ ਦੀਆਂ, ਜਦੋਂ ਕਿ ਲੜਾਈ ਹੋਣੀ, ਜਿੰਨਾ ਚਿਰ ਕਿਸੇ ਕਿਲ੍ਹੇ ਦੀਆਂ ਕੰਧਾਂ ਨਹੀਂ ਟੁੱਟਦੀਆਂ, ਓਨਾ ਚਿਰ ਤੱਕ ਉਹ ਜੰਗ ਨਹੀਂ ਸੀ ਜਿੱਤੀ ਜਾਂਦੀ, ਓਨਾ ਚਿਰ ਤੱਕ ਕਿਲ੍ਹੇ ਦੇ ਅੰਦਰ ਨਹੀਂ ਨਹੀਂ ਸੀ ਜਾਇਆ ਜਾ ਸਕਦਾ। ਹਰੀ ਸਿੰਘ ਜਿਹੜਾ ਪਿੱਛੇ ਵਾਲਾ ਜਥਾ ਹੁੰਦਾ ਵਾ, ਜਿਹੜਾ ਪਿੱਛੇ ਵਾਲੀ ਟੁਕੜੀ ਹੁੰਦੀ ਆ, ਉਹਨਾਂ ਦੇ ਆਪ ਨਾਲ ਜਾ ਕੇ ਉੱਥੇ ਜਿਹੜੀਆਂ ਕਿਲ੍ਹੇ ਦੀਆਂ ਕੰਧਾਂ ਹੁੰਦੀਆਂ, ਕਿਲ੍ਹੇ ਦੀਆਂ ਕੰਧਾਂ ਵਿੱਚ ਬਰੂਦ ਭਰ ਦਿੰਦੇ ਆ। ਬਰੂਦ ਭਰ ਦਿੰਦੇ, ਅਗਲੀ ਟੁਕੜੀ ਉਹਨਾਂ ਦਾ ਧਿਆਨ ਭਟਕਾਉਂਦੀ ਆ ਅਤੇ ਜਿਹੜੀ ਪਿਛਲੀ ਟੁਕੜੀ ਹੁੰਦੀ ਉਹ ਕਿਲ੍ਹੇ ਦੀਆਂ ਕੰਧਾਂ ਵਿੱਚ ਬਰੂਦ ਭਰ ਕੇ ਕਿਲ੍ਹੇ ਨੂੰ ਕਿਲ੍ਹੇ ਦੀਆਂ ਕੰਧਾਂ ਤੋੜ ਦਿੰਦੇ ਨੇ। ਜਦੋਂ ਕਿਲ੍ਹੇ ਦੀਆਂ ਕੰਧਾਂ ਟੁੱਟਦੀਆਂ, ਦੋਵੇਂ ਟੁਕੜੀਆਂ ਅੰਦਰ ਜਾ ਕੇ ਕਿਲ੍ਹੇ ਨੂੰ ਫਤਿਹ ਕਰ ਲੈਂਦੀਆਂ ਨੇ। ਅਤੇ ਇਸ ਤੋਂ ਮਹਾਰਾਜਾ ਰਣਜੀਤ ਸਿੰਘ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਅਤੇ ਉਹਨਾਂ ਨੂੰ ਇਸੇ ਜੰਗ ਤੋਂ ਹਰੀ ਸਿੰਘ ਦੇ ਨਾਮ ਪਿੱਛੇ ਨਲੂਆ ਲੱਗਾ। ਨਲੂਆ ਹੁੰਦਾ ਵਾ ਜਿਹੜਾ ਸ਼ੇਰ ਦੇ ਪੰਜੇ ਵਾਂਗ ਵਾਰ ਕਰਦਾ, ਜਿਹੜਾ ਸ਼ੇਰ ਹੁੰਦਾ ਵਾ। ਅਤੇ ਹਰੀ ਉੱਥੇ ਮਹਾਰਾਜਾ ਰਣਜੀਤ ਸਿੰਘ ਉਹਨੂੰ ਨਾਮ ਦਿੰਦੇ ਨੇ, ਇਹ ਸਾਡਾ ਨਲੂਆ ਵਾ ਜਿਹੜਾ ਸ਼ੇਰ ਦੇ ਵਾਂਗ ਵਾਰ ਕਰਦਾ ਵਾ। ਫਿਰ ਇੱਦਾਂ ਹੀ ਕਈ ਹਰੀ ਸਿੰਘ ਕਈ ਜੰਗਾਂ ਲੜਦੇ ਨੇ। ਅਠਾਰਾਂ ਸੌ ਤੇਰਾਂ ਵਿੱਚ ਅਟਕ ਦੀ ਜੰਗ, ਅਠਾਰਾਂ ਸੌ ਸੋਲਾਂ ਵਿੱਚ ਮਹਿਮੂਦ ਕੋਟ ਦੀ ਕਿਲ੍ਹਾ ਫਤਿਹ ਕਰਦੇ ਨੇ ਅਤੇ ਅਠਾਰਾਂ ਸੌ ਅਠਾਰਾਂ ਵਿੱਚ ਉਹ ਕਰਦੇ ਨੇ ਮੁਲਤਾਨ ਦੀ ਜੰਗ ਫਤਿਹ, ਜੋ ਕਿ ਸਾਰੀਆਂ ਜੰਗਾਂ ਜਿੱਤਦੇ ਨੇ। ਫਿਰ ਆਉਂਦਾ ਜੀ ਇੱਕ ਹੋਰ ਇੱਕ ਵੱਡੀ ਜੰਗ ਦਾ ਜ਼ਿਕਰ ਹੁੰਦਾ ਵਾ, ਜਿਹੜੀ ਹੁੰਦੀ ਹੈ ਜੀ ਕਸ਼ਮੀਰ ਦੀ ਜੰਗ। ਇਹ ਜੰਗ ਤਕਰੀਬਨ ਲੜੀ ਜਾਂਦੀ ਹੈ ਜੀ ਅਠਾਰਾਂ ਸੌ ਉੱਨੀ ਦੇ ਆਲੇ ਦੁਆਲੇ, ਕਿਉਂਕਿ ਜਦੋਂ ਆਪਾਂ ਸਾਰੇ ਸੁਣਦੇ ਹਾਂ ਕਿ ਆਪਾਂ ਗਾਣਿਆਂ ਗੀਤਾਂ ਵਿੱਚ ਵੀ ਸੁਣਿਆ ਹੈਗਾ ਕਿ ਕਸ਼ਮੀਰ ਵੀ ਆਪਣੇ ਪੰਜਾਬ ਵਿੱਚ ਆਉਂਦਾ ਸੀ, ਉੱਧਰੋਂ ਲੇਹ ਲਦਾਖ ਵੀ ਆਉਂਦਾ ਸੀ।
ਇਹ ਜੰਗ ਜਿਹੜੀ ਹੋਈ ਸੀ ਅਠਾਰਾਂ ਸੌ ਉੱਨੀ ਦੇ ਆਲੇ ਦੁਆਲੇ ਹੋਈ ਸੀ, ਕਸ਼ਮੀਰ ਦੀ ਜੰਗ। ਇੱਥੇ ਸਿੱਖ ਫਰੋ ਜਿਹੜੀ ਸਿੱਖ ਫੌਜ ਦੀ ਜੰਗ ਹੁੰਦੀ ਹੈ ਜੀ ਜਬਾਰ ਖਾਨ ਨਾਲ। ਜਬਾਰ ਖਾਨ ਨੂੰ ਸਿੱਖ ਫੌਜ ਹਰਾਉਂਦੀ ਆ ਅਤੇ ਸ਼੍ਰੀਨਗਰ ਅਤੇ ਸ਼੍ਰੀਨਗਰ ਵਿੱਚ ਦਾਖਲ ਹੋ ਜਾਂਦੇ ਨੇ। ਕਸ਼ਮੀਰ ਕਈ ਸਾਲਾਂ ਤੋਂ ਅਫਗਾਨੀ ਸ਼ਾਸਨ ਦੇ ਹੇਠ ਸੀ ਅਤੇ ਅੱਜ ਸਿੱਖ ਰਾਜ ਦਾ ਹਿੱਸਾ ਬਣ ਚੁੱਕਿਆ ਸੀ, ਕਿਉਂਕਿ ਸਿੱਖਾਂ ਨੇ ਕਸ਼ਮੀਰ ਵੀ ਜਿੱਤ ਲਿਆ ਸੀ ਅਠਾਰਾਂ ਸੌ ਉੱਨੀ ਦੇ ਨੇੜੇ ਤੇੜੇ। ਇਸ ਲੜਾਈ ਨੇ ਹਰੀ ਸਿੰਘ ਹੋਰ ਉੱਚਾ ਕਰਤਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਅੱਖ ਬੜੇ ਚਿਰ ਦੀ ਕਸ਼ਮੀਰ ਦੇ ਉੱਤੇ ਸੀ। ਉਹ ਕਸ਼ਮੀਰ ਨੂੰ ਬੜੇ ਚਿਰ ਤੋਂ ਆਪਣੇ ਰਾਜ ਦੇ ਵਿੱਚ ਮਿਲਾਉਣਾ ਚਾਹੁੰਦੇ ਸੀ ਪੰਜਾਬ ਦੇ ਵਿੱਚ, ਕਿਉਂਕਿ ਕਸ਼ਮੀਰ ਇੱਕ ਬਹੁਤ ਹੀ ਸੋਹਣਾ ਸੋਹਣੀ ਸਟੇਟ ਸੀ, ਅੱਜ ਵੀ ਬਹੁਤ ਸੋਹਣੀ ਆ। ਅਤੇ ਹਰੀ ਸਿੰਘ ਨਲੂਏ ਨੂੰ ਫਿਰ ਜਦੋਂ ਜੰਗ ਜਿੱਤ ਲੈਂਦੇ ਨੇ, ਹਰੀ ਸਿੰਘ ਨਲੂਆ ਜੀ ਨੂੰ ਕਸ਼ਮੀਰ ਦਾ ਗਵਰਨਰ ਬਣਾ ਦਿੱਤਾ ਜਾਂਦਾ। ਅਠਾਰਾਂ ਸੌ ਵੀਹ ਅਤੇ ਅਠਾਰਾਂ ਸੌ ਇੱਕੀ 'ਚ ਦੋ ਸਾਲ ਹਰੀ ਸਿੰਘ ਨਲੂਆ ਉੱਥੇ ਗਵਰਨਰ ਰਹਿੰਦੇ ਨੇ ਅਤੇ ਉੱਥੇ ਉਹ ਆਪਣੇ ਵੱਖਰੇ ਵੱਖਰੇ ਗਵਰਨਰ, ਜਿੱਦਾਂ ਹੁਣ ਅੱਜ ਕੱਲ੍ਹ ਆਪਣੇ ਕਹਿ ਲਓ ਸੀ ਐਮ, ਪੰਜਾਬ ਦਾ ਸੀ ਐਮ ਜਾਂ ਹਰਿਆਣੇ ਦਾ ਸੀ ਐਮ ਜਾਂ ਹਿਮਾਚਲ ਦਾ ਸੀ ਐਮ, ਵੱਖਰੀ ਵੱਖਰੀ ਸਟੇਟ ਦਾ ਸੀ ਐਮ। ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਆ ਜੀ ਨੂੰ ਉਹ ਕਸ਼ਮੀਰ ਦਾ ਗਵਰਨਰ ਗਵਰਨਰ ਬਣਾਇਆ ਸੀ ਦੋ ਸਾਲ ਦੇ ਲਈ, ਅਠਾਰਾਂ ਸੌ ਵੀਹ ਅਤੇ ਅਠਾਰਾਂ ਸੌ ਇੱਕੀ 'ਚ। ਉੱਥੇ ਰਹਿ ਕੇ ਉਹ ਨਾਨਕਸ਼ਾਹੀ ਸਿੱਕਾ ਚਲਾਉਂਦੇ ਨੇ। ਉੱਥੋਂ ਦੀ ਜਿਹੜੀ ਮੁਦਰਾ ਹੁੰਦੀ ਅਫਗਾਨਾਂ ਦੀ ਮੁਦਰਾ, ਇਹਦੀ ਮੁਦਰਾ ਆਪਾਂ ਕਹਿ ਲੈਂਦੇ ਹਾਂ ਪੰਜਾਬੀ ਵਿੱਚ ਉਹਨੂੰ, ਕੋਇਨਸ ਨੂੰ, ਸਿੱਕਿਆਂ ਨੂੰ, ਜਿਹੜੀ ਉਸ ਟਾਈਮ ਦੀ ਕਰੰਸੀ ਹੁੰਦੀ ਉਹਨੂੰ ਮੁਦਰਾ। ਉੱਥੇ ਰਹਿ ਕੇ ਉਹ ਨਾਨਕਸ਼ਾਹੀ ਸਿੱਕਾ ਚਲਾਉਂਦੇ ਨੇ। ਨਾਨਕਸ਼ਾਹੀ ਸਿੱਕਾ ਉਸ ਟਾਈਮ ਹੈਗਾ ਸੀ ਆਪਣਾ ਇੱਕ ਨਾਨਕਸ਼ਾਹੀ ਸਿੱਕਾ ਅਤੇ ਇੰਗਲੈਂਡ ਦੇ ਤੇਰ੍ਹਾਂ ਪਾਉਂਡ। ਵੇਖੋ ਆਪਣੀ ਕਰੰਸੀ ਕਿੰਨੀ ਉੱਚੀ, ਤੇਰ੍ਹਾਂ ਪਾਉਂਡ ਅਤੇ ਇੱਕ ਨਾਨਕਸ਼ਾਹੀ ਸਿੱਕਾ। ਅਤੇ ਅੱਜ ਇੱਕ ਪਾਉਂਡ ਦਾ ਰੇਟ ਮੈਨੂੰ ਲੱਗਦਾ ਇੱਕ ਸੌ ਵੀਹ ਪੱਚੀ ਹੋਣਾ ਵਾ। ਇਹੀ ਸਿੱਖ ਰਾਜ ਆਪਣਾ। ਚਲੋ ਆਪਾਂ ਟੋਪਿਕ 'ਤੇ ਵਾਪਸ ਆਉਂਦੇ ਹਾਂ, ਇਸ ਚੀਜ਼ 'ਤੇ ਫਿਰ ਅਲੱਗ ਗੱਲ ਕਰਾਂਗੇ। ਉੱਥੇ ਰਹਿ ਕੇ ਚਲਾਉਂਦੇ ਨਾਨਕਸ਼ਾਹੀ ਸਿੱਕਾ ਅਤੇ ਉੱਥੇ ਲੋ ਉੱਥੋਂ ਦੇ ਲੋਕਾਂ ਨੂੰ ਕਈ ਚੀਜ਼ਾਂ ਟੈਕਸ ਫਰੀ ਕਰਦੇ, ਕਿਉਂਕਿ ਉਸ ਟਾਈਮ ਵਿੱਚ ਜਿਹੜੇ ਅਫਗਾਨੀ ਰਾਜੇ ਸੀ ਨਾ, ਉਹ ਲੋਕਾਂ ਕੋਲ ਬਹੁਤ ਜ਼ਿਆਦਾ ਟੈਕਸ ਵਸੂਲੀ ਕਰਦੇ ਸੀ, ਬਹੁਤ ਜ਼ਿਆਦਾ। ਹਰੇਕ ਫਸਲ 'ਤੇ ਉਹਨਾਂ ਨੂੰ ਟੈਕਸ ਦੇਣਾ ਪੈਣਾ। ਟੈਕਸ ਵੀ ਇੱਦਾਂ ਨਹੀਂ ਕਿ ਬਹੁਤ ਥੋੜ੍ਹੇ ਬਹੁਤੇ ਪੈਸੇ, ਉਹਨਾਂ ਨੂੰ ਫਸਲ ਦੇ ਵਿੱਚੋਂ ਹਿੱਸਾ ਦੇਣਾ ਪੈਂਦਾ ਹੈ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਫਸਲਾਂ ਵੀ ਇੱਕ ਦੋ ਹੀ ਹੁੰਦੀਆਂ ਸੀ, ਸਬਜ਼ੀਆਂ ਥੋੜ੍ਹੀਆਂ ਬਹੁਤੀਆਂ ਜਾਂ ਅਨਾਜ ਦੀ, ਅਤੇ ਉਹ ਅਨਾਜ ਨੂੰ ਅਨਾਜ 'ਚੋਂ ਹੀ ਉਹਨਾਂ ਨੂੰ ਬਹੁਤਾ ਵੱਡਾ ਹਿੱਸਾ ਉਹਨਾਂ ਰਾਜੇ ਨੂੰ ਦੇਣਾ ਪੈਂਦਾ ਸੀ ਅਤੇ ਥੋੜ੍ਹਾ ਹਿਸਾਬ ਰੱਖਣਾ ਪੈਂਦਾ, ਇਹੀ ਟੈਕਸ ਹੁੰਦਾ ਹੈ। ਮਾ ਹਰੀ ਸਿੰਘ ਨਲੂਏ ਨੇ ਇਹਨਾਂ ਚੀਜ਼ਾਂ ਤੋਂ ਉਹਨਾਂ ਉਹਨਾਂ ਲੋਕਾਂ ਨੂੰ ਫਰੀ ਕੀਤਾ, ਨਾਨਕਸ਼ਾਹੀ ਸਿੱਕਾ ਚਲਾਇਆ ਉੱਥੇ, ਆਪਣੀ ਮੁਦਰਾ ਚਲਾਈ ਅਤੇ ਦੋ ਸਾਲ ਉੱਥੇ ਗਵਰਨਰ ਰਹੇ। ਫਿਰ ਆਉਂਦਾ ਜੀ ਸਾਲ ਅਠਾਰਾਂ ਸੌ ਤੇਈ, ਨੌਸ਼ਹਿਰਾ ਦੀ ਜੰਗ।
ਇਹ ਜੰਗ ਲੜੀ ਜਾਂਦੀ ਜੀ ਅਜੀਮ ਖਾਨ ਨਾਲ। ਅਜੀਮ ਖਾਨ ਅਜੀਮ ਖਾਨ ਵੀ ਇੱਕ ਉਸ ਟਾਈਮ ਦਾ ਅਫਗਾਨੀ ਰਾਜਾ ਸੀ, ਅਫਗਾਨੀ ਸ਼ਾਸਕ ਸੀ। ਉਦੋਂ ਅਫਗਾਨਾਂ ਦੀ ਵੱਡੀ ਸੈਨਾ ਲੈ ਕੇ ਸਿੱਖ ਰਾਜ ਦੀ ਸਰਹੱਦ 'ਤੇ ਸਰਹੰਦ ਵੱਲ ਵੱਧਦਾ। ਇਹ ਜੰਗ ਸਿੱਖਾਂ ਲਈ ਜਿੱਤਣੀ ਇਸ ਲਈ ਜ਼ਰੂਰੀ ਬਣ ਗਈ ਸੀ ਕਿਉਂਕਿ ਕਿਉਂਕਿ ਜੇ ਸਿੱਖ ਇਸ ਜੰਗ ਵਿੱਚ ਹਾਰ ਜਾਂਦੇ ਨਾ, ਤੇ ਅਟਕ ਤੇ ਪਿਸ਼ਾਵਰ ਤੱਕ, ਅਟਕ ਜਿਹੜਾ ਦਰਿਆ, ਅਟਕ ਤੇ ਪਿਸ਼ਾਵਰ ਤੱਕ ਸਾਰਾ ਅਫਗਾਨਾਂ ਦੇ ਹੱਥ ਆ ਜਾਣਾ ਸੀ। ਘੱਟੋ ਘੱਟ ਅੱਧਾ ਆਪਾਂ ਕਹਿ ਲਈਏ ਕਿ ਉੱਧਰੋਂ ਪਾਕਿਸਤਾਨ ਵਾਲੀ ਸਾਈਡ ਤੋਂ ਉੱਧਰੋਂ ਕਿੰਨਾ ਹਿੱਸਾ ਉਹਨਾਂ ਦੇ ਕੋਲ ਚਲੇ ਜਾਣਾ ਸੀ ਅਫਗਾਨਾਂ ਦੇ ਹੱਥ। ਇਹ ਜੰਗ ਸਿੱਖਾਂ ਲਈ ਜਿੱਤਣੀ ਇਸ ਲਈ ਜ਼ਰੂਰੀ ਬਣ ਗਈ ਸੀ। ਅਤੇ ਇਹ ਜੰਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਆਪ ਖੁਦ ਜਾ ਕੇ ਹਿੱਸਾ ਲੈਂਦੇ ਨੇ, ਆਪ ਵੀ ਇਸ ਜੰਗ ਵਿੱਚ ਮੋਰਚਾ ਸੰਭਾਲਦੇ ਨੇ ਅਤੇ ਉਹਨਾਂ ਦੇ ਨਾਲ ਸਭ ਤੋਂ ਮੂਹਰੇ ਹੋ ਕੇ ਲੜਦੇ ਨੇ ਸਰਦਾਰ ਹਰੀ ਸਿੰਘ ਨਲੂਆ। ਅਤੇ ਅਖੀਰ ਹਰ ਵਾਰ ਦੀ ਤਰ੍ਹਾਂ, ਜਿੱਦਾਂ ਆਪਾਂ ਸਾਰੀਆਂ ਜੰਗਾਂ ਜਿੱਤਦੇ ਆਏ ਸ਼ੁਰੂ ਤੋਂ ਸਿੱਖ ਰਾਜ ਦੇ ਵਿੱਚ, ਅਖੀਰ ਹਰ ਵਾਰ ਦੀ ਤਰ੍ਹਾਂ ਸਿੱਖ ਇਹ ਵੀ ਜੰਗ ਜਿੱਤ ਜਾਂਦੇ ਨੇ। ਫੌਜ ਦੀ ਜਿੱਤ ਹੋ ਜਾਂਦੀ ਹੈ ਜੀ ਅਤੇ ਅਜੀਮ ਅਜੀਮ ਖਾਨ ਨੂੰ ਇੱਕ ਵਾਰ ਫਿਰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪੈਂਦਾ। ਇੱਥੋਂ ਅਫਗਾਨਾਂ ਨੂੰ ਇਹ ਅੰਦਾਜ਼ਾ ਹੋ ਗਿਆ ਸੀ ਕਿ ਸਿੱਖਾਂ ਨੂੰ ਅਸੀਂ ਨਹੀਂ ਹਰਾ ਸਕਦੇ, ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਆ ਜਾਂ ਜਿੰਨਾ ਚਿਰ ਹਰੀ ਸਿੰਘ ਨਲੂਆ ਵਾ ਜਾਂ ਉਹਨਾਂ ਦੀ ਫੌਜ ਦੇ ਵਿੱਚ ਅਕਾਲੀ ਫੂਲਾ ਸਿੰਘ ਜੀ ਨੇ, ਹੋਰ ਵੀ ਕਿੰਨੇ ਮਹਾਨ ਜਰਨੈਲ ਸੀ ਆਪਣੀ ਫੌਜ ਦੇ ਵਿੱਚ, ਜਿੰਨਾ ਚਿਰ ਇਹ ਨੇ, ਜਿੰਨਾ ਚਿਰ ਅਕਾਲੀਆਂ ਦੀ ਫੌਜ ਆ, ਜਿੰਨਾ ਚਿਰ ਅਕਾਲ ਪੁਰਖ ਦੀ ਫੌਜ ਆ, ਉਨਾ ਚਿਰ ਆਪਾਂ ਨਹੀਂ ਇਹਨਾਂ ਨੂੰ ਹਰਾ ਸਕਦੇ ਜੋ ਮਰਜ਼ੀ ਕਰਕੇ। ਜੇ ਇਹਨਾਂ ਨੂੰ ਹਰਾਉਣਾ ਪਊ, ਹਰਾਉਣਾ ਵਾ ਤਾਂ ਇਹਨਾਂ ਨੂੰ ਪਾਸੇ ਲਾਉਣਾ ਪਊਗਾ, ਰਣਜੀਤ ਮਹਾਰਾਜਾ ਰਣਜੀਤ ਸਿੰਘ ਜੀ ਨੂੰ, ਸਰਦਾਰ ਹਰੀ ਸਿੰਘ ਨਲੂਆ ਜੀ ਨੂੰ, ਅਕਾਲੀ ਫੂਲਾ ਸਿੰਘ ਜੀ ਨੂੰ ਅਤੇ ਹੋਰ ਵੀ ਕਿੰਨੇ ਮਹਾਨ ਜਰਨੈਲ ਸੀ। ਅਤੇ ਕਈ ਸਾਲਾਂ ਦੀਆਂ ਛੋਟੀਆਂ ਛੋਟੀਆਂ ਮੋਟੀਆਂ ਝੜਪਾਂ ਤੋਂ ਬਾਅਦ, ਮੁਹਿੰਮਾਂ ਤੋਂ ਬਾਅਦ ਸਾਲ ਅਠਾਰਾਂ ਸੌ ਚੌਂਤੀ ਪਿਸ਼ਾਵਰ ਪੂਰੀ ਤਰ੍ਹਾਂ ਸਿੱਖ ਰਾਜ ਦੇ ਕੋਲ ਆ ਜਾਂਦਾ ਵਾ। ਜਿਹੜਾ ਪਿਸ਼ਾਵਰ ਸੀ ਉਹ ਪੂਰੀ ਤਰ੍ਹਾਂ ਸਿੱਖ ਰਾਜ ਦੇ ਕੋਲ ਆ ਜਾਂਦਾ ਵਾ। ਕਦੋਂ ਤੋਂ ਸ਼ੁਰੂ ਹੁੰਦਾ ਵਾ? ਅਠਾਰਾਂ ਸੌ ਤੇਈ ਦੇ ਵਿੱਚ ਸ਼ੁਰੂ ਹੁੰਦੀਆਂ ਇਹ ਲੜਾਈਆਂ ਪਿਸ਼ਾਵਰ ਤੱਕ ਦੀਆਂ ਅਤੇ ਅਠਾਰਾਂ ਸੌ ਚੌਂਤੀ ਦੇ ਚੌਂਤੀ ਤੱਕ ਇਹ ਪਿਸ਼ਾਵਰ ਸਾਰਾ ਹੀ ਪੂਰੀ ਤਰ੍ਹਾਂ ਸਿੱਖ ਰਾਜ ਦੇ ਕੋਲ ਆ ਜਾਂਦਾ ਵਾ। ਫਿਰ ਆਉਂਦਾ ਜੀ ਅਗਲੀ ਜੰਗ ਦਾ ਜ਼ਿਕਰ, ਖੈਬਰ ਪਾਸ ਅਤੇ ਹਾਂ ਜਮਰੂਦ ਕਿਲ੍ਹਾ। ਜਮਰੂਦ ਇੱਕ ਕਿਲ੍ਹੇ ਦਾ ਨਾਮ ਸੀ। ਹੁਣ ਸਿੱਖ ਰਾਜ ਦੀ ਨਜ਼ਰ ਪੈਂਦੀ ਹੈ ਜੀ ਖੈਬਰ ਪਾਸ। ਇਹ ਉਹ ਦਰਵਾਜ਼ਾ ਸੀ, ਦਰਵਾਜ਼ਾ ਇਨ ਦੀ ਸੈਂਸ ਉਹ ਨਹੀਂ ਜਿਹੜੇ ਆਪਣੇ ਦਰਵਾਜ਼ੇ ਘਰੇ ਹੁੰਦੇ ਆ ਜਾਂ ਪਿੰਡਾਂ ਦੀ ਐਂਟਰੀ 'ਤੇ ਦਰਵਾਜ਼ੇ ਹੁੰਦੇ ਆ। ਇਹ ਉਹ ਇਲਾਕਾ ਸੀ, ਜੇ ਸਿੱਖ ਇਸ ਨੂੰ ਜਿੱਤ ਲੈਂਦੇ ਨਾ ਤਾਂ ਪੰਜਾਬ ਦੀ ਸਰਹੰਦ ਸਿੱਧੀ ਅਫਗਾਨਿਸਤਾਨ ਦੇ ਮੂੰਹ ਤੱਕ ਪਹੁੰਚ ਜਾਣੀ ਸੀ, ਅਫਗਾਨਿਸਤਾਨ ਦੇ ਸਿੱਧੀ ਨੱਕ ਤੱਕ ਪਹੁੰਚ ਜਾਣੀ ਸੀ ਜੇ ਸਿੱਖ ਇਸ ਨੂੰ ਜਿੱਤ ਲੈਂਦੇ ਤੇ। ਖੈਬਰ ਪਾਸ ਦਾ ਇਹ ਵੀ ਇਤਿਹਾਸ ਰਿਹਾ ਕਿ ਜਿੰਨੇ ਵੀ ਹਮਲਾਵਰ, ਵਲੈਤੀ ਹਮਲਾਵਰ, ਜਿੰਨੇ ਵੀ ਅਫਗਾਨ, ਜਿੰਨੇ ਵੀ ਪੰਜਾਬ 'ਤੇ ਹਮਲਾਵਰ ਆਏ ਆ ਜਾਂ ਜਿੰਨੇ ਵੀ ਭਾਰਤ ਦੀ ਧਰਤੀ 'ਤੇ ਹਮਲਾਵਰ ਆਏ ਆ, ਉਹ ਸਾਰੇ ਇਸ ਖੈਬਰ ਪਾਸ ਦੇ ਇਲਾਕੇ ਰਾਹੀਂ ਹੀ ਆਉਂਦੇ ਸੀ। ਅਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਸੀ ਕਿ ਜੇ ਆਪਾਂ ਆਪਣੇ ਉੱਤੇ ਹਮਲਿਆਂ ਨੂੰ ਰੋਕਣਾ ਵਾ, ਜੇ ਆਪਾਂ ਆਪਣੀ ਪੰਜਾਬ ਦੀ ਧਰਤੀ ਨੂੰ, ਜੇ ਆਪਾਂ ਆਪਣੇ ਭਾਰਤ ਦੀ ਧਰਤੀ ਨੂੰ ਬਚਾਉਣਾ ਵਾ, ਤਾਂ ਆਪਾਂ ਨੂੰ ਇਹ ਇਲਾਕਾ ਜਿੱਤਣਾ ਪੈਣਾ ਵਾ। ਅਤੇ ਅਠਾਰਾਂ ਸੌ ਛੱਤੀ 'ਚ ਸਿੱਖ ਖੈਬਰ ਪਾਸ ਦੇ ਮੂੰਹ 'ਤੇ ਪੈਂਦਾ ਇੱਕ ਕਿਲ੍ਹਾ ਜਮਰੂਦ ਕਿਲ੍ਹਾ, ਤੁਹਾਨੂੰ ਪਹਿਲਾਂ ਦੱਸਿਆ ਖੈਬਰ ਪਾਸ ਦੇ ਮੂੰਹ 'ਤੇ ਪੈਂਦਾ ਇੱਕ ਕਿਲ੍ਹਾ ਵਾ ਜਮਰੂਦ ਕਿਲ੍ਹਾ, ਅਠਾਰਾਂ ਸੌ ਛੱਤੀ ਦੇ ਵਿੱਚ ਉਹ ਫਤਿਹ ਕਰ ਲੈਂਦੇ ਨੇ ਅਤੇ ਉੱਥੇ ਇੱਕ ਮਜ਼ਬੂਤ ਕਿਲ੍ਹਾ ਬਣਾਉਂਦੇ ਨੇ। ਹੁਣ ਜਦੋਂ ਵੀ ਅਫਗਾਨੀ ਖੈਬਰ ਪਾਸ ਵੱਲ ਦੇਖਦੇ ਤਾਂ ਉਹਨਾਂ ਨੂੰ ਸਿੱਖ ਨਿਸ਼ਾਨ ਸਾਹਿਬ ਝੂਲਦਾ ਦਿਖਾਈ ਦਿੰਦਾ ਸੀ, ਉਹਨਾਂ ਨੂੰ ਸਿੱਖ ਨਿਸ਼ਾਨ ਸਾਹਿਬ ਉੱਚਾ ਝੂਲਦਾ ਦਿਖਾਈ ਦਿੰਦਾ ਸੀ। ਅਫਗਾਨੀ ਇਸ ਗੱਲ ਤੋਂ ਜ ਜਿੰਨੇ ਵੀ ਅਫਗਾਨੀ ਲੀਡਰ ਸੀ ਜਾਂ ਜਿੰਨੇ ਵੀ ਅਫਗਾਨੀ ਅਫਗਾਨੀ ਸੈਨਾ ਸੀ, ਉਹ ਇਸ ਗੱਲ ਤੋਂ ਜਮਾਂ ਵੀ ਖੁਸ਼ ਨਹੀਂ ਸੀ ਕਿ ਸਾਡੇ ਨੱਕ 'ਤੇ ਆ ਕੇ ਜਾਂ ਸਾਡੇ ਘਰ ਦੇ ਜਮਾਂ ਮੂਹਰੇ ਆ ਕੇ ਕੋਈ ਹੋਰ ਫੌਜ ਬੈਠੀ ਹੈ ਜਿਸ ਦਾ ਸਾਨੂੰ ਸਾਰੀ ਉਮਰ ਡਰ ਰਹਿਣਾ ਵਾ। ਉਹ ਇਹਨਾਂ ਨੂੰ ਗੱਲ ਬਹੁਤ ਜ਼ਿਆਦਾ ਰੜਕਦੀ ਸੀ। ਉਹਨਾਂ ਲਈ ਇਹ ਹੁਣ ਇੱਜ਼ਤ ਦਾ ਸਵਾਲ ਬਣ ਗਿਆ ਸੀ, ਕਿਉਂਕਿ ਸਾਰੇ ਬੰਨੇ ਉਹਨਾਂ ਦੀ ਲਾਪਾ ਹੋ ਰਹੀ ਸੀ ਅਫਗਾਨਾਂ ਦੀ, ਇਹ ਹੁਣ ਇਹ ਉਹਨਾਂ ਦੀ ਇੱਜ਼ਤ ਦਾ ਸਵਾਲ ਬਣ ਚੁੱਕਿਆ ਸੀ ਅਤੇ ਉਹਨਾਂ ਦੇ ਮੂੰਹ 'ਤੇ ਕਿ ਉਹਨਾਂ ਦੇ ਮੂੰਹ 'ਤੇ ਇੱਕ ਕਿਲ੍ਹਾ ਖੜ੍ਹਾ ਵਾ। ਫਿਰ ਅਠਾਰਾਂ ਸੌ ਸੈਂਤੀ ਵਿੱਚ ਅਕਬਰ ਖਾਨ ਇੱਕ ਸੈਨਾਪਤੀ ਸੀ, ਅਕਬਰ ਖਾਨ ਉਹ ਸੈਨਾਪਤੀ ਸੀ ਅਫਗਾਨਾਂ ਦਾ, ਉਹ ਹਜ਼ਾਰਾਂ ਸੈਨਿਕ ਲੈ ਕੇ ਉਹ ਕਿਲ੍ਹੇ 'ਤੇ ਹਮਲਾ ਕਰ ਦਿੰਦਾ। ਚਲੋ ਜੀ, ਜੰਗ ਸ਼ੁਰੂ ਹੁੰਦੀ ਆ। ਹਰੀ ਸਿੰਘ ਨਲੂਆ ਇੱਕ ਹਜ਼ਾਰਾਂ ਸੈਨਿਕ ਇੱਕੋ ਦਮ ਆ ਜਾਂਦੇ ਆ, ਪਿੱਛੋਂ ਫੌਜ ਦਾ ਕੋਈ ਬੈਕਅਪ ਵੀ ਨਹੀਂ ਹੁੰਦਾ, ਉਸ ਕਿਲ੍ਹੇ ਦੇ ਵਿੱਚ ਫੌਜ ਵੀ ਬਹੁਤ ਘੱਟ ਹੁੰਦੀ ਹੈ। ਅਤੇ ਇੱਕ ਪਾਸੇ ਤੋਂ ਦੂਜੇ ਪਾਸੇ ਵੱਲ ਹਰੀ ਸਿੰਘ ਨਲੂਆ ਕਮਾਂਡ ਸਾਂਭਦੇ ਨੇ, ਪਰ ਇਕੱਲਾ ਬੰਦਾ ਕਿੱਧਰ ਕਿੱਧਰ ਹੋ ਸਕਦਾ, ਇੱਕ ਬੰਨੇ ਸਾਂਭ ਸਕਦਾ, ਦੋ ਬੰਨੇ, ਤਿੰਨ ਬੰਨੇ, ਚਾਰ ਬੰਨੇ ਥੋੜ੍ਹੀ ਸਾਂਭ ਸਕਦਾ, ਇੱਕ ਬੰਦਾ ਇੱਕ ਜਾਂ ਦੋ ਬੰਨੇ ਹੀ ਸਾਂਭ ਸਕਦਾ ਵਾ, ਫੌਜ ਵੀ ਬਹੁਤ ਘੱਟ ਸੀ। ਅਤੇ ਹਮਲੇ ਰੋਕਦੇ ਨੇ, ਪਰ ਜਿਵੇਂ ਕਿ ਕਹਿੰਦੇ ਨੇ ਕਿ ਹਰ ਮਹਾਨ ਯੋਧੇ ਲਈ ਇੱਕ ਦਿਨ ਅਖੀਰਲਾ ਦਿਨ ਵੀ ਹੁੰਦਾ ਵਾ। ਜੰਗ ਜੰਗ ਦੇ ਦੌਰਾਨ ਹਰੀ ਸਿੰਘ ਨੂੰ ਗੋਲੀ ਲੱਗ ਜਾਂਦੀ ਆ, ਉਹ ਫੱਟੜ ਹੋ ਜਾਂਦੇ ਨੇ ਅਤੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਸਿਪਾਹੀ ਆ ਆਪਣੀ ਸਿੱਖ ਫੌਜ ਦੇ, ਉਹ ਖਿੱਚ ਕੇ ਅੰਦਰ ਲੈ ਕੇ ਜਾਂਦੇ ਨੇ, ਪਰ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ। ਅਤੇ ਹਰੀ ਸਿੰਘ ਨਲੂਆ ਆਪਣੇ ਸਾਹਮਣੇ ਫੌਜ ਦੇਖ ਕੇ ਸਾਰਿਆਂ ਨੂੰ ਕਹਿੰਦੇ ਨੇ ਕਿ ਜੇ ਮੈਂ ਸ਼ਹੀਦ ਹੋ ਗਿਆ ਇਸ ਜੰਗ ਦੇ ਵਿੱਚ, ਮੇਰੀ ਹਾਲਤ ਗੰਭੀਰ ਆ, ਜੇ ਮੈਂ ਸ਼ਹੀਦ ਹੋ ਗਿਆ ਅੱਜ, ਤਾਂ ਤੁਸੀਂ ਇਹ ਗੱਲ ਦਾ ਕਿਸੇ ਨੂੰ ਵੀ ਅਫਗਾਨੀ ਫੌਜ ਨੂੰ ਪਤਾ ਨਹੀਂ ਲੱਗਣ ਦੇਣਾ ਕਿ ਮੈਂ ਸ਼ਹੀਦ ਹੋ ਗਿਆ। ਇਸ ਨਾਲ ਉਹਨਾਂ ਦੀ ਫੌਜ ਦਾ ਹੌਸਲਾ ਟੁੱਟਿਆ ਰਹੇਗਾ ਅਤੇ ਉਹ ਫੌਜ ਦੇ ਅੰਦਰ, ਸੋਰੀ, ਕਿਲ੍ਹੇ ਦੇ ਅੰਦਰ ਵੜਨ ਤੋਂ ਉਹ ਡਰਨਗੀਆਂ ਫੌਜਾਂ ਉਹਨਾਂ ਦੀਆਂ। ਅਤੇ ਇੱਦਾਂ ਹੀ ਹੁੰਦਾ ਜੀ, ਹਰੀ ਸਿੰਘ ਨਲੂਆ ਅਕਾਲ ਚਲਾਣਾ ਕਰ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ ਜੰਗ ਦੇ ਵਿੱਚ।
ਤਕਰੀਬਨ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਅਕਾਲ ਅਕਾਲ ਚਲਾਣਾ ਕਰ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ। ਅਤੇ ਬਾਹਰ ਅਫਗਾਨਾਂ ਤੱਕ ਕੋਈ ਵੀ ਇਹ ਗੱਲ ਖਬਰ ਨਹੀਂ ਪਹੁੰਚਣ ਦਿੰਦਾ ਕਿ ਸਰ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋ ਗਏ ਨੇ। ਉਹਨਾਂ ਨੂੰ ਹਾਲੇ ਵੀ ਲੱਗ ਰਿਹਾ ਸੀ ਕਿ ਉਹ ਕਿਲ੍ਹੇ ਦੇ ਅੰਦਰ ਰਹਿ ਕੇ ਸਿੱਖਾਂ ਦੀ ਵਿਉਂਤਬੰਦੀ ਕਰਦੇ ਨੇ ਅਤੇ ਪੂਰੀ ਜੰਗ ਦੇ ਦੌਰਾਨ ਕਿਸੇ ਵੀ ਅਫਗਾਨ ਦੀ ਹਿੰਮਤ ਨਹੀਂ ਪਈ ਕਿਲ੍ਹੇ ਦੇ ਅੰਦਰ ਜਾਣ ਦੀ। ਅਤੇ ਅਖੀਰਕਾਰ ਪਿੱਛੋਂ ਫੌਜਾਂ ਦਾ ਬੈਕਅਪ ਆ ਜਾਂਦਾ, ਅਖੀਰਕਾਰ ਸਿੱਖ ਇਹ ਵੀ ਜੰਗ ਜਿੱਤ ਜਾਂਦੇ ਨੇ ਹਰ ਵਾਰ ਦੀ ਤਰ੍ਹਾਂ ਅਤੇ ਹਰੀ ਸਿੰਘ ਮਰਦੇ ਮਰਦੇ, ਸ਼ਹੀਦ ਹੁੰਦੇ ਹੁੰਦੇ ਆਪਣੀ ਆਖਰੀ ਜੰਗ ਵੀ ਜਿੱਤ ਜਾਂਦੇ ਨੇ। ਸੋ ਇਹ ਸੀ ਅੱਜ ਦੀ ਮਹਾਨ ਜਰਨੈਲ ਦੀ ਕਹਾਣੀ। ਹੋਰ ਵੀ ਕਈ ਮਹਾਨ ਜਰਨੈਲ ਹੋਏ ਸੀ, ਪਰ ਮੇਰਾ ਮੈਨੂੰ ਜਿਹੜੇ ਆਈਡੀਅਲ ਲੱਗਦੇ ਨੇ, ਪਰ ਮੇਰੇ ਜਿਹੜੇ ਸਭ ਤੋਂ ਵਧੀਆ ਮੈਨੂੰ ਲੱਗਦੇ ਨੇ, ਉਹ ਸ਼੍ਰੀ ਸਰਦਾਰ ਹਰੀ ਸਿੰਘ ਨਲੂਆ ਜੀ ਹੀ ਲੱਗਦੇ ਨੇ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਅਤੇ ਚੈਨਲ ਨੂੰ ਸ਼ੇਅਰ ਐਂਡ ਸਬਸਕ੍ਰਾਈਬ ਕਰ ਲਿਓ ਅਤੇ ਅਗਲੀ ਵੀਡੀਓ ਦੱਸਿਓ ਆਪਾਂ ਕਿਹੜੀ ਬੁੱਕ 'ਤੇ ਬਣਾਈਏ। ਇਹ ਸੀ ਅੱਜ ਦੀ ਸਰਦਾਰ ਹਰੀ ਸਿੰਘ ਨਲੂਆ ਦੀ ਕਹਾਣੀ।